ਜਿਹੜੇ ਫਾਰਮਰ ਨੂੰ ਨਾ ਕਈ ਵਾਰੀ ਭੁਲੇਖੇ ਆ, ਕੰਪਨੀਆਂ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਬੀਜ ਦੇ ਦਿੰਦੀਆਂ, ਫਰਮਾਂ ਨਹੀਂ ਕੰਪਨੀਆਂ ਆਪਦਾ ਕੋਡ ਵਾਲੇ ਬੀਜ ਦੇ ਦਿੰਦੀਆਂ, ਉਹ ਰਿਲੀਜ਼ ਨਹੀਂ ਹੁੰਦੇ, ਉਹ ਇਕੱਲੇ ਟੀ ਐਲ ਜਾਂ ਰਿਸਰਚ ਕਹਿ ਕਹਿ ਕੇ ਬੀਜ ਦਿੱਤੇ ਜਾਂਦੇ ਆ। ਪਰ ਫਾਰਮਰ ਨੂੰ ਹਮੇਸ਼ਾ ਸਰਟੀਫਾਈਡ ਬੀਜ ਰਿਕਮੈਂਡ ਹੁੰਦਾ, ਸਰਟੀਫਾਈਡ ਬੀਜ ਲੈ ਕੇ ਬੀਜਿਆ ਕਰੋ। ਉਹਦੀ ਜਿਹੜੀ ਜਰਮੀਨੇਸ਼ਨ ਚੈੱਕ ਹੁੰਦੀ ਹੈ ਪ੍ਰੋਪਰ, ਉਹਦਾ ਜਿਹੜਾ ਖੇਤ 'ਚ ਹੈ ਉਹ ਸੀਡ ਸਰਟੀਫਿਕੇਸ਼ਨ ਅਥਾਰਟੀ ਸਮੇਂ-ਸਮੇਂ 'ਤੇ ਆ ਕੇ ਉਹਦੀ ਚੈਕਿੰਗ ਕਰਦੇ ਰਹਿੰਦੇ ਆ। ਉਹਦੇ ਤਿੰਨ ਟੈਸਟ ਹੁੰਦੇ ਆ। ਸਾਰਿਆਂ ਨਾਲੋਂ ਪਹਿਲਾਂ ਉਹਦਾ ਜਿਹੜਾ ਜਿਹੜੀ ਕੁਆਲਿਟੀ ਟੈਸਟ ਹੁੰਦਾ ਕਿ ਉਹ ਵੈਰਾਈਟੀ ਅੱਠ ਸੌ ਬਹੱਤਰ ਹੀ ਹੈ। ਉਹ ਜਦੋਂ ਅਸੀਂ ਮੰਨ ਲਓ ਇਹ ਹੁਣ ਅੱਠ ਸੌ ਬਹੱਤਰ ਲੈ ਲਈ, ਇਹਦਾ ਜਿਹੜਾ ਸਾਰਿਆਂ ਨਾਲੋਂ ਪਹਿਲਾ ਪ੍ਰੋਸੈਸ ਹੋਊਗਾ ਵੱਢਣ ਤੋਂ ਪਹਿਲਾਂ, ਹੁਣ ਜਦੋਂ ਇਹ ਬੀਜਤੀ ਇਹਦੀ ਡੇਟ ਦੇਵਾਂਗੇ ਅਸੀਂ ਵੀ ਇੰਨੀ ਤਰੀਕ ਨੂੰ ਬੀਜਤੀ ਹੈ। ਉਦੋਂ ਬਾਅਦ ਆਨਲਾਈਨ ਚੜ੍ਹਾ ਦਾਂਗੇ ਵੈਬਸਾਈਟ 'ਤੇ। ਹੁਣ ਤਾਂ ਜੀ ਪੰਜਾਬ ਇੰਨਾ ਜ਼ਿਆਦਾ ਅੱਗੇ ਹੋ ਗਿਆ, ਪਹਿਲਾਂ ਪੁਰਾਣਾ ਟਾਈਮ ਹੁੰਦਾ ਸੀਗਾ ਲੋਕ ਨਾ ਕਹਿ ਦਿੰਦੇ ਸੀ ਹਰਿਆਣੇ ਦਾ ਬੀਜ, ਉਹ ਹੁਣ ਹਰਿਆਣਾ ਨਾ ਪੰਜਾਬ ਤੋਂ ਪਿੱਛੇ ਹੋ ਗਿਆ, ਕਿਉਂਕਿ ਜਿਹੜੀ ਹਰਿਆਣੇ ਦੀ ਪਰ ਏਕੜ ਜਿਹੜੀ ਯੀਲਡ ਹੈ ਉਹ ਅਠਤਾਲੀ ਮਣ ਹੈ, ਅਠਤਾਲੀ ਕੁਇੰਟਲ ਹੈਕਟੇਅਰ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਤੇ ਜਿਹੜਾ ਪੰਜਾਬ ਦੀ ਯੀਲਡ ਹੈ ਉਹ ਪੰਜਾਹ ਮਣ ਪਰ ਏਕੜ ਹੈ। ਫਾਰਮਰ ਨੂੰ ਜਿਹੜਾ ਹੁਣ ਰਲਾ ਕੇ ਵੈਰਾਈਟੀਆਂ ਬੀਜਦੇ ਆ, ਹੁਣ ਇੱਕ ਵੈਰਾਈਟੀ ਹੈ ਮੰਨ ਲਓ ਇੱਕ ਸੌ ਸਤਾਸੀ ਹੈ, ਫਾਰਮਰਾਂ ਨੇ ਸਾਰਿਆਂ ਨੇ ਲਾ ਕੇ ਵੇਖ ਲਈ, ਪਹਿਲੇ ਸਾਲ ਲਾਈ ਕਹਿੰਦੇ ਡਿੱਗ ਪਈ ਛੱਡਤੀ, ਅਗਲੇ ਸਾਲ ਨਹੀਂ ਲਾਈ, ਉਹ ਜਿਹਨੇ ਲਾਈ ਸੀ ਉਹਦੇ ਵੱਧ ਝਾੜ ਆ ਗਿਆ, ਫਿਰ ਲਾਉਣ ਲੱਗ ਪਏ। ਫਿਰ ਫਾਰਮਰ ਨੇ ਹੀ ਉਹਦਾ ਹੱਲ ਕੱਢਿਆ, ਕਿਉਂਕਿ ਉਹ ਲੀਓਸਿਨ ਰਿਕਮੈਂਡ ਸੀ ਉਹਦੇ 'ਤੇ, ਅਤੇ ਸਾਡੇ ਕੋਲ ਸਿਆਲ 'ਚ ਇੰਨਾ ਟਾਈਮ ਨਹੀਂ ਹੁੰਦਾ ਵੀ ਉਹਦੇ 'ਤੇ ਲੀਓਸਿਨ ਕਰੀਏ, ਬਾਕੀ ਉਹ ਖਰਚਾ ਪੈਂਦਾ। ਜੇ ਤਾਂ ਝਾੜ ਵੱਧ ਲੈਣਾ ਲੀਓਸਿਨ ਕਰਦੀ ਉਹਦਾ ਫਾਇਦਾ ਹੀ ਹੈ। ਅਤੇ ਫਾਰਮਰ ਘਾਲੋਂ ਕਰ ਜਾਂਦਾ ਜੀ, ਹਰੇਕ ਬੰਦੇ ਨੂੰ ਐਂ ਹੁੰਦਾ ਮੈਂ ਥੋੜ੍ਹੇ ਜਿਹੇ ਪੈਸੇ ਬਚਾ ਲਾਂ।
ਠੀਕ ਹੈ ਜੀ।
ਉਹਦੇ 'ਚ ਉਹਨਾਂ ਨੇ ਉਹਦਾ ਅਲਟਰਨੇਟ ਇਹ ਕੱਢਿਆ ਕਿ ਵੈਰਾਈਟੀ ਰਲਾ ਕੇ ਬੀਜ ਦਿੰਦੇ ਆ। ਜੇ ਮੰਨ ਲਓ ਇੱਕ ਸੌ ਸਤਾਸੀ ਉਹਦੇ 'ਚ ਬਾਈ ਰਲਾਤੀ, ਬਾਈ ਡਿੱਗਦੀ ਨਹੀਂ ਗੀ। ਹੁਣ ਜਿਹੜਾ ਉਹਦੇ ਤੋਂ ਵੀ ਉੱਪਰ ਜਿਹੜਾ ਅਸੀਂ ਫੀਲਡ 'ਚ ਦੇਖਿਆ ਜਾ ਕੇ, ਜਿਹੜਾ ਸਾਰਿਆਂ ਨਾਲੋਂ ਚੰਗਾ ਰਿਜ਼ਲਟ ਇਹ ਆਇਆ ਵੀ ਵੈਰਾਈਟੀਆਂ ਦਾ ਜਿਹੜਾ ਟਾਈਮ ਪੀਰੀਅਡ ਸੇਮ ਚਾਹੀਦਾ। ਜੇ ਉਹਦੀ ਜਿਹੜੀ ਬਾਲੀ ਨਿਕਲਦੀ, ਜਿਵੇਂ ਹਿੰਦੀ 'ਚ ਬਾਲੀ ਬੋਲਦੇ, ਜਿਹੜਾ ਉਹ ਸਿੱਟਾ ਨਿਕਲਣ ਦਾ ਟਾਈਮ ਹੈ ਉਹ ਥੋੜ੍ਹਾ ਜਿਹਾ ਡਿਫਰੈਂਟ ਹੋਵੇ, ਕਿਉਂਕਿ ਜਦੋਂ ਉਹਨੇ ਸਿੱਟਾ ਨਿਕਲਣਾ ਉਹਦੇ ਗੋਭ 'ਚ, ਆਪਾਂ ਗੋਭ ਬੋਲਦੇ ਹਾਂ, ਉਹਦਾ ਜੇ ਦੋਵੇਂ ਵੈਰਾਈਟੀਆਂ ਦਾ ਫਰਕ ਹੈ ਨਾ ਟਾਈਮ ਦਾ, ਉਹਦਾ ਕਣਕ ਦਾ ਜ਼ੋਰ ਹੀ ਉਦੋਂ ਲੱਗਦਾ ਜਦੋਂ ਗੋਭ 'ਚੋਂ ਉਹ ਸਿੱਟਾ ਕੱਢਦੀ ਹੈ।
ਹਾਂਜੀ ਹਾਂਜੀ, ਗੋ ਹਾਂਜੀ।
ਜੇ ਉਹਨਾਂ ਦਾ ਫਰਕ ਹੈ ਅਤੇ ਉਹ ਇੱਕ ਵੈਰਾਈਟੀ ਨੇ ਜਦੋਂ ਸਿੱਟਾ ਥੱਲੋਂ ਗੋਭ ਵਾਲੀ ਪਾਵਰ ਲਈ ਜ਼ਮੀਨ 'ਚੋਂ, ਉਹਨੇ ਜਦੋਂ ਸਿੱਟਾ ਬਣਾ ਲਿਆ, ਉਹਦਾ ਟਾਈਮ ਦੂਜੀ ਦਾ ਆ ਗਿਆ, ਤਾਂ ਉਹਨੂੰ ਖੁਰਾਕ ਥੱਲੋਂ ਧਰਤੀ 'ਚ ਪੂਰੀ ਪਈ ਹੋਊਗੀ।
ਹਾਂਜੀ।
ਅਤੇ ਦੂਜੀ ਗੱਲ ਇਹ ਹੈ ਉਹਨਾਂ ਦੀ ਜਿਹੜੀ ਹਾਈਟ ਹੈ ਉਹ ਅੱਡੋ ਅੱਡ ਹੋਵੇ, ਇੱਕ ਤਾਂ ਉਹ ਡਿੱਗਦੀਆਂ ਨਹੀਂ, ਇੱਕ ਜਿਹੜੀ ਧੁੱਪ ਹੈ ਵੈਰਾਈਟੀ ਨੂੰ ਜਿਹੜੀ ਧੁੱਪ ਹੈ ਉਹ, ਹਾਂ ਧੁੱਪ ਪੈਂਦੀ ਹੈ ਜਿਹੜੀ, ਧੁੱਪ ਵੀ ਜ਼ਰੂਰੀ ਹੈ ਪਹਿਲਾਂ ਜਦੋਂ ਸਿੱਟੇ ਨੂੰ ਉਹਨੂੰ ਬਣਨ ਵਾਸਤੇ, ਉਹ ਦੋਵੇਂ ਸਿੱਟਿਆਂ ਨੂੰ ਜੇ ਹਾਈਟ ਫਰਕ 'ਚ ਹੈ ਨਾ, ਤਾਂ ਉਹ ਦੋਵੇਂ ਸਿੱਟਿਆਂ 'ਤੇ ਧੁੱਪ ਪਊਗੀ।
ਹਾਂਜੀ ਹਾਂਜੀ ਹਾਂਜੀ। ਗਰਮੀ, ਹਾਂਜੀ। ਹਾਂਜੀ ਹਾਂਜੀ। ਹਾਂਜੀ। ਕ ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ ਜਿਹੜਾ ਕਣਕ ਦਾ ਸੀਜ਼ਨ ਫੁੱਲ ਜ਼ੋਰਾਂ ਤੇ ਚੱਲ ਰਿਹਾ। ਕਿਸਾਨ ਭਰਾ ਪੰਜ ਤੋਂ ਦਸ ਪਰਸੈਂਟ ਕਿਸਾਨਾਂ ਨੇ ਜਿਹੜੀ ਕਣਕ ਦੀ ਬਿਜਾਈ ਸ਼ੁਰੂ ਕਰਤੀ ਹੈ ਤੇ ਕਈ ਕਿਸਾਨ ਵੀਰ ਆਪਦੇ ਵਾਹਣ ਵਾਹ ਕੇ ਰੌਣੀ ਕਰਕੇ ਤੇ ਜਾਣੀ ਇੱਕ ਦੋ ਦਿਨਾਂ 'ਚ ਫੁੱਲ ਤਿਆਰੀ ਚੱਲ ਪੈਣੀ ਹੈ। ਤੇ ਕਿਸਾਨ ਵੀਰਾਂ ਦੇ ਮੈਨੂੰ ਬਹੁਤ ਫੋਨ ਆ ਰਹੇ ਸੀਗੇ ਕਿ ਕਣਕ ਦੀ ਕਿਹੜੀ ਵੈਰਾਈਟੀ ਬੀਜੀਏ ਜਿਹਦਾ ਝਾੜ ਵੱਧ ਨਿਕਲੇ ਤੇ ਤੂੜੀ ਵੀ ਵੱਧ ਬਣੇ। ਜਿਹੜੇ ਅੱਜ ਆਪਾਂ ਬਾਈ ਕੋਲੇ ਖੜੇ ਆ, ਇਹਨਾਂ ਦੀ ਜਿਹੜੀ ਸਤਿਗੁਰੂ ਸੇਲਜ਼ ਕਾਰਪੋਰੇਸ਼ਨ ਨਾਂ ਤੇ ਆਪਣੀ ਸੀਡ ਦੀ ਫਰਮ ਹੈ, ਇਹਨਾਂ ਦਾ ਸਾਰੇ ਇੰਡੀਆ ਦੇ ਵਿੱਚ ਜਿਹੜਾ ਸੀਡ ਵਿਕਦਾ। ਇਹ ਬਾਈ ਦਾ ਬਹੁਤ ਪੁਰਾਣਾ ਤਜਰਬਾ ਹੈ, ਆਪ ਵੀ ਬਾਈ ਪੜ੍ਹੇ ਲਿਖੇ ਆ, ਮਹਿਕਮੇ ਦੇ ਨਾਲ ਅਟੈਚ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ। ਬਾਈ ਜੀ ਦੇ ਜਿਹੜੇ ਡੈਡੀ ਜੀ ਆ ਉਹ ਵੀ ਚੀਫ ਰਿਟਾਇਰ ਹੋਏ ਆ, ਬਹੁਤ ਹੀ ਨੌਲੇਜ ਰੱਖਦੇ ਆ। ਅੱਜ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ ਵੀ ਕਿਹੜੇ ਕਿਹੜੇ ਬੀਜ ਬੈਸਟ ਚੱਲ ਰਹੇ ਆ। ਤੇ ਇੱਕ ਬਾਈ ਜੀ ਅੱਜ ਜਿਹੜਾ ਸੀਡ ਲੈ ਕੇ ਆਏ ਆ ਨਵਾਂ, ਯੂਨੀਵਰਸਿਟੀ ਲੁਧਿਆਣਾ ਤੋਂ ਬਾਈਆਂ ਨੂੰ ਮਿਲਿਆ D B W ਅੱਠ ਸੌ ਬਹੱਤਰ ਬਾਈ ਜੀ, P B P B W ਅੱਠ ਸੌ ਬਹੱਤਰ ਲੈ ਕੇ ਆਏ ਆ।
P B W ਅੱਠ ਸੌ।
ਵੀ ਮਹਿੰਗਾ ਬਹੁਤ ਮਿਲਿਆ ਬਾਈ ਜੀ, ਮੈਂ ਤਾਂ ਆਪ ਹੈਰਾਨ ਰਹਿ ਗਿਆ, ਪੰਜ ਸੌ ਰੁਪਏ ਕਿਲੋ ਮਿਲਿਆ। ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਪਹਿਲਾਂ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਬਾਈ ਜੀ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਜੀ ਆਪਣੇ।
ਮੇਰਾ ਨਾਂ, ਪੂਰਾ ਨਾਂ ਤਾਂ ਮੇਰਾ ਅਮਨਿੰਦਰ ਸਿੰਘ ਹੈ, ਵੈਸੇ ਮੈਨੂੰ ਰੋਬਿਨ ਦੇ ਨਾਂ ਨਾਲ ਜ਼ਿਆਦਾ ਜਾਣਦੇ ਆ। ਤੇ ਆਪਣੀ ਫਰਮ ਹੈ ਸਤਿਗੁਰੂ ਸੇਲਜ਼ ਕਾਰਪੋਰੇਸ਼ਨ। ਤੇ ਇਹ ਜਿਹੜਾ ਅਸੀਂ ਸੀਡ ਪ੍ਰੋਡਿਊਸਰ ਹੈਗੇ ਆ ਜੀ, ਸੀਡ ਪ੍ਰੋਡਿਊਸਿੰਗ ਦਾ ਕੰਮ ਹੈ। ਅਸੀਂ ਕੀ ਕਰਦੇ ਹਾਂ, ਯੂਨੀਵਰਸਿਟੀਆਂ ਤੋਂ ਬਰੀਡਰ ਸੀਡ ਲੈਂਦੇ ਹਾਂ। ਜਿਹੜਾ ਬਰੀਡਰ ਸੀਡ ਹੈ, ਪਹਿਲਾਂ ਮੈਂ ਫਾਰਮਰ ਨੂੰ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗਾ। ਆ ਜ਼ੂਮ ਕਰਕੇ ਥੋੜ੍ਹਾ ਜਿਹਾ ਦਿਖਾ ਦਿਓ ਜੀ। ਇਹ ਬਰੀਡਰ ਸੀਡ ਦਾ ਟੈਗ ਹੁੰਦਾ, ਹਾਂਜੀ।
ਫੋਟੋ ਲਾ ਦਾਂਗੇ ਬਾਈ ਜੀ। ਠੀਕ ਹੈ ਜੀ,
ਤੇ ਇਹ ਜਿਹੜਾ ਬਰੀਡਰ ਤੋਂ ਬਣਦਾ ਫਾਊਂਡੇਸ਼ਨ, ਫਾਊਂਡੇਸ਼ਨ ਤੋਂ ਬਣਦਾ ਸਰਟੀਫਾਈਡ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਸਰਟੀਫਾਈਡ ਸੀਡ ਹੈ ਉਹ ਫਾਰਮਰ ਨੇ ਆਪਦੇ ਫਾਰਮਰ ਖੇਤ 'ਚ ਬੀਜਣਾ ਹੁੰਦਾ, ਵੱਡੀ ਮਾਤਰਾ 'ਚ ਸਰਟੀਫਾਈਡ ਬੀਜ ਬੀਜਿਆ ਜਾਂਦਾ। ਤੇ ਅੱਜ ਆਪਾਂ ਜਿਹੜੀ ਵੈਰਾਈਟੀ ਦੀ ਮੇਨ ਹੈ, ਇਹ ਪੀ ਬੀ ਡਬਲਯੂ ਅੱਠ ਸੌ ਬਹੱਤਰ ਵੈਰਾਈਟੀ ਹੈ ਜੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਵੈਰਾਈਟੀ ਹੈ। ਇਹ ਵੈਰਾਈਟੀ ਵੱਧ ਡਾਇਆ 'ਚ ਰਿਲੀਜ਼ ਹੋਈ ਹੈ। ਵੈਸੇ ਇਹਨੇ ਪਿਛਲੇ ਸਾਲ ਝਾੜ ਬਹੁਤ ਚੰਗੇ ਚੰਗੇ ਦਿੱਤੇ ਹੈ। ਯੂਨੀਵਰਸਿਟੀ ਨੇ ਇਸ ਸਾਲ ਇਹ ਵੈਰਾਈਟੀ ਰਿਲੀਜ਼ ਕੀਤੀ ਹੈ ਤੇ ਇਹਦਾ ਬਰੀਡਰ ਸੀਡ ਜਿਹੜੀਆਂ ਫਰਮਾਂ ਨੂੰ ਦਿੱਤਾ ਗਿਆ, ਉਹਦੇ 'ਚ ਆਪਣੀ ਵੀ ਇੱਕ ਫਰਮ ਹੈ। ਆਪਾਂ ਇਹਦਾ breeder seed Punjab agriculture university Ludhiana ਤੋਂ ਲਿਆ। ਇਹਦੀ ਆਪਾਂ ਨੂੰ ਅਲੋਟਮੈਂਟ ਰਾਜਾ ਹਰਿੰਦਰ ਸਿੰਘ ਸੀਡ ਫਾਰਮ ਫਰੀਦਕੋਟ ਤੋਂ ਹੋਈ ਹੈ ਤੇ ਹੁਣੇ ਹੀ ਅਸੀਂ ਇਹ ਸੀਡ ਲੈ ਕੇ ਆਏ ਹਾਂ। ਤੇ ਇਹ ਸੀਡ ਜਿਹੜਾ ਮੈਂ ਇੱਕ ਫਾਰਮਰ ਦੇ ਖੇਤ 'ਚ ਬਿਜਵਾਊਂਗਾ, ਉੱਥੇ ਦੇਖ ਰੇਖ ਕਰੂੰਗਾ ਸਾਰੀ, ਤੇ ਇਹਦੇ ਤੋਂ ਫਾਊਂਡੇਸ਼ਨ ਸੀਡ ਤਿਆਰ ਹੋਊਗਾ। ਤੇ ਇਹਦੀ ਜਿਹੜੀ ਅੱਠ ਸੌ ਬਹੱਤਰ ਹੈ, ਇਹ ਪੀ ਬੀ ਡਬਲਯੂ ਅੱਠ ਸੌ ਛੱਬੀ ਤੋਂ ਬਾਅਦ ਵੈਰਾਈਟੀ ਆਈ ਹੈ। ਇਹਦਾ ਝਾੜ ਬਹੁਤ ਚੰਗਾ, ਫੋਟ ਬਹੁਤ ਜ਼ਿਆਦਾ ਚੰਗੀ ਹੈ। ਪਿਛਲੇ ਸਾਲ ਅਸੀਂ ਇਹ ਵੇਖੀ ਹੈ, ਇਹਦਾ ਯਾਨੀ ਕਿ ਦੇਖੀ ਹੈ ਇਹ ਵੈਰਾਈਟੀ, ਅਸੀਂ ਇਹਦੀ ਫੋਟ ਵੇਖੀ ਹੈ, ਉਹਦੀ ਮੈਂ ਵੀਡੀਓ ਐਡ ਕਰੂੰਗਾ। ਤੇ ਅਸੀਂ ਸਾਨੂੰ ਮੌਕਾ ਮਿਲਿਆ ਸੀ ਯੂਨੀਵਰਸਿਟੀ ਦੇ ਫਾਰਮ 'ਚ ਇਹਨੂੰ ਵੇਖਣ ਦਾ, ਤੇ ਉਹ ਵੇਖੀ ਵੀ ਹੈ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਜੇ ਮੰਨ ਲਓ ਚਲੋ ਇਹ ਤਾਂ ਬਰੀਡਰ ਵੀ ਆ ਗਿਆ ਆਪਣਾ ਹੀ ਸੀਡ, ਜੇ ਵੈਸੇ ਜ਼ਿਮੀਂਦਾਰਾਂ ਨੇ ਲੈਣਾ ਹੋਵੇ ਅੱਠ ਸੌ ਬਹੱਤਰ, ਉਹ ਵੀ ਆਪਣੇ ਕੋਲੋਂ ਮਿਲ ਜੂ ਐਤਕੀ ਕਿ ਨਹੀਂ ਮਿਲਣੀ?
ਹਾਂਜੀ, ਅਗਲੇ ਸਾਲ ਮਿਲੂਗਾ ਜੀ, ਵੱਡੀ ਮਾਤਰਾ 'ਚ ਅਗਲੇ ਸਾਲ ਵੀ ਦੇਵਾਂਗੇ।
ਠੀਕ ਹੈ।
ਇਹ ਬਰੀਡਰ ਸੀਡ ਬਿਜਵਾਵਾਂਗੇ, ਪਰ ਜੇ ਫਾਰਮਰ ਨੂੰ ਚਾਹੀਦਾ ਤਾਂ ਅਸੀਂ ਬਰੀਡਰ ਸੀਡ 'ਚੋਂ ਕੁਛ ਦਾਣੇ ਦੇ ਸਕਦੇ ਹਾਂ, ਜਿਹੜੇ ਮੰਨ ਲਓ ਡਰਿੱਲ 'ਚੋਂ ਵੱਧ ਗਏ ਜਾਂ ਡਰਿੱਲ ਦੇ ਵਿੱਚ ਰਹਿ ਗਏ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ।
ਜਦੋਂ ਡਰਿੱਲ ਸਾਫ਼ ਕਰਾਂਗੇ ਉਦੋਂ ਕੁਛ ਦਾਣੇ ਜਿਹੜਾ ਆਪਦਾ ਦੋ ਏਕੜ ਪੂਰਾ ਕਰਕੇ ਉਹਦੇ 'ਚੋਂ ਕੁਛ ਦਾਣੇ ਦੇ ਦਾਂਗੇ ਕਿ ਕਿ ਇਸ ਅਗਲੇ ਸਾਲ ਕਿਸੇ ਫਾਰਮਰ ਨਾਲ ਧੋਖਾ ਨਾ ਹੋ ਜੇ ਵੈਰਾਈਟੀ ਦਾ।
ਨਹੀਂ ਨਹੀਂ ਸਹੀ ਹੈ।
ਪਰ ਇਹ ਜਿਹੜੀ ਵੈਰਾਈਟੀ ਹੈ ਇਹ ਅੱਡ ਹੀ ਦਿਸਦੀ ਹੈ, ਇਹਦੀ ਜਿਹੜੀ ਫਟਾਵ ਵੀ ਅੱਡ ਹੈ, ਇਹਦਾ ਸਿੱਟੇ ਦਾ ਰੰਗ ਅੱਡ ਹੈ, ਇਹਦਾ ਸਾਰਾ ਕੁਛ ਅੱਡ ਹੈ।
ਠੀਕ ਹੈ ਜੀ। ਬਾਕੀ ਬਾਈ ਜੀ, ਹੁਣ ਵੈਰਾਈਟੀਆਂ ਜਿਹੜੀਆਂ ਕਿਸਾਨ ਵੀਰ, ਚਲੋ ਇਹ ਤਾਂ ਆਪਣੀ ਨਵੀਂ ਵੈਰਾਈਟੀ ਆ ਗਈ, ਬਹੁਤ ਟੌਪ ਦੀ ਵੈਰਾਈਟੀ ਹੈ, ਗਾਂਹ ਨੂੰ ਫੁੱਲ ਚੱਲਣੀ ਹੈ। ਜਿਹੜੀਆਂ ਹੁਣ ਇਸ ਟਾਈਮ ਵੈਰਾਈਟੀਆਂ ਚੱਲ ਰਹੀਆਂ, ਜਿਵੇਂ ਹੁਣ ਦੋ ਸੌ ਬਾਈ ਹੈ, ਇੱਕ ਸੌ ਸਤਾਸੀ ਹੈ, ਤਿੰਨ ਸੌ ਸਤਾਈ ਹੈ, ਤੇ ਸਭ ਤੋਂ ਬੈਸਟ ਕਿਹੜੀ ਚੱਲ ਰਹੀ ਹੈ?
ਇਹ ਨਾ ਜੀ ਜਿਹੜੀਆਂ ਫਾਰਮਰ ਨੂੰ ਮੇਰੀ ਐਡਵਾਈਜ਼ ਹੈ ਬਈ ਉਹ ਜਿਹੜੀਆਂ ਵੈਰਾਈਟੀਆਂ ਕਿਸੇ ਯੂਨੀਵਰਸਿਟੀ ਵੱਲੋਂ ਰਿਲੀਜ਼ ਹੋਈਆਂ ਹੀ ਵਰਤਿਆ ਕਰਨ। ਇਹਦੇ 'ਚ ਜਿਹੜਾ ਹੁਣ ਮੈਂ ਤੁਹਾਨੂੰ ਇਹ ਪੈਫਲੇਟ ਦੇ ਰਿਹਾ, ਵਿਖਾ ਰਿਹਾ, ਜਿਹੜੀ ਵੈਰਾਈਟੀ ਦੇ ਅੱਗੇ ਪੀ ਬੀ ਡਬਲਯੂ ਲਿਖਿਆ ਹੋਊਗਾ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਵੈਰਾਈਟੀ ਹੁੰਦੀ ਹੈ। ਜਿਹਦੇ ਅੱਗੇ ਡੀ ਬੀ ਡਬਲਯੂ ਹੋਊਗਾ ਉਹ I I W B R Karnal the variety ਹੁੰਦੀ ਹੈ ਜੀ। ਤੇ ਜਿਹੜੀ ਐਚ ਡੀ ਹੁੰਦੀ ਹੈ ਇਹ ਪੂਸਾ ਦਿੱਲੀ ਦਾ ਕੋਡ ਹੈ ਜੀ, ਐਚ ਡੀ ਪੂਸਾ ਦਿੱਲੀ ਦੀ ਵੈਰਾਈਟੀ ਹੈ। ਤੇ ਜਿਹੜੀ ਡਬਲਯੂ ਐਚ ਹੋਊਗੀ, ਜਿਵੇਂ ਡਬਲਯੂ ਐਚ ਬਾਰਾਂ ਸੱਤਰ, ਉਹ ਹੈਗੀ ਹੈ ਜੀ ਹਿਸਾਰ ਦੀ, ਚੌਧਰੀ ਚਰਨ ਸਿੰਘ ਯੂਨੀਵਰਸਿਟੀ ਹਿਸਾਰ ਦੀਆਂ ਵੈਰਾਈਟੀਆਂ। ਜਿਹੜੀਆਂ ਇਹ ਵੈਰਾਈਟੀਆਂ ਇਹ ਅੱਡੋ ਅੱਡ ਯੂਨੀਵਰਸਿਟੀਆਂ। ਇੱਕ ਹੋਰ ਹੁੰਦਾ ਨਾਰਥ ਵੈਸਟ ਪਲੇਨ ਜ਼ੋਨ, ਆਪਣਾ ਜਿਹੜਾ ਪੰਜਾਬ ਹੈ, ਹਰਿਆਣਾ, ਥੋੜ੍ਹਾ ਜਿਹਾ ਰਾਜਸਥਾਨ ਦਾ ਹਿੱਸਾ, ਰਾਜਸਥਾਨ ਦਾ ਕਾਫੀ ਹਿੱਸਾ ਤੇ ਜੇ ਐਂਡ ਕੇ ਤੇ ਹਿਮਾਚਲ, ਇਹ ਜਿਹੜਾ ਨਾਰਥ ਵੈਸਟ ਪਲੇਨ ਜ਼ੋਨ ਚ ਆਉਂਦੇ ਆ ਦਿੱਲੀ ਤੱਕ, ਕੁਛ ਯੂਪੀ ਦਾ ਹਿੱਸਾ ਵੀ ਆਉਂਦਾ। ਇਹਦੇ ਵਾਸਤੇ ਜਿਹੜੀਆਂ ਜਿਹੜੀ ਵੀ ਵੈਰਾਈਟੀ ਰਿਲੀਜ਼ ਹੁੰਦੀ ਹੈ ਉਹਦੇ 'ਚ ਜਿਹੜਾ ਨਾਲ ਲਿਖਿਆ ਹੁੰਦਾ, ਜਿਹੜੀ ਹੁਣ ਜਿਹੜੀ ਆਪਣਾ ਜਿਵੇਂ ਪੀ ਬੀ ਡਬਲਯੂ ਅੱਠ ਸੌ ਬਹੱਤਰ ਵੈਰਾਈਟੀ ਹੈ, ਇਹ ਨਾਰਥ ਵੈਸਟ ਪਲੇਨ ਜ਼ੋਨ ਵਾਸਤੇ ਰਿਲੀਜ਼ ਹੋਈ ਹੈ। ਇਹ ਜਿਹੜਾ ਮੈਂ ਤੁਹਾਨੂੰ ਏਰੀਆ ਦੱਸਿਆ ਉਹ ਸਾਰੇ ਏਰੀਏ 'ਚ ਲੱਗੂਗੀ। ਤੇ ਇੱਕ ਹੋ ਗਿਆ ਸੈਂਟਰਲ ਜ਼ੋਨ, ਜਿਹੜਾ ਦਿੱਲੀ ਤੋਂ ਪਰਲਾ ਏਰੀਆ, ਉਹ ਸੈਂਟਰਲ ਜ਼ੋਨ ਹੈ। ਜਿਹੜੇ ਫਾਰਮਰ ਨੂੰ ਨਾ ਕਈ ਵਾਰੀ ਭੁਲੇਖੇ ਆ, ਕੰਪਨੀਆਂ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਬੀਜ ਦੇ ਦਿੰਦੀਆਂ, ਫਰਮਾਂ ਨਹੀਂ ਕੰਪਨੀਆਂ ਆਪਦਾ ਕੋਡ ਵਾਲੇ ਬੀਜ ਦੇ ਦਿੰਦੀਆਂ, ਉਹ ਰਿਲੀਜ਼ ਨਹੀਂ ਹੁੰਦੇ, ਉਹ ਇਕੱਲੇ ਟੀ ਐਲ ਜਾਂ ਰਿਸਰਚ ਕਹਿ ਕਹਿ ਕੇ ਬੀਜ ਦਿੱਤੇ ਜਾਂਦੇ ਆ। ਪਰ ਫਾਰਮਰ ਨੂੰ ਹਮੇਸ਼ਾ ਸਰਟੀਫਾਈਡ ਬੀਜ ਰਿਕਮੈਂਡ ਹੁੰਦਾ।
ਸਰਟੀਫਾਈਡ ਬੀਜ ਲੈ ਕੇ ਬੀਜਿਆ ਕਰੋ। ਉਹਦੀ ਜਿਹੜੀ ਜਰਮੀਨੇਸ਼ਨ ਚੈੱਕ ਹੁੰਦੀ ਹੈ ਪ੍ਰੋਪਰ, ਉਹਦਾ ਜਿਹੜਾ ਖੇਤ 'ਚ ਹੈ ਉਹ ਸੀਡ ਸਰਟੀਫਿਕੇਸ਼ਨ ਅਥਾਰਟੀ ਸਮੇਂ-ਸਮੇਂ 'ਤੇ ਆ ਕੇ ਉਹਦੀ ਚੈਕਿੰਗ ਕਰਦੇ ਰਹਿੰਦੇ ਆ। ਉਹਦੇ ਤਿੰਨ ਟੈਸਟ ਹੁੰਦੇ ਆ। ਸਾਰਿਆਂ ਨਾਲੋਂ ਪਹਿਲਾਂ ਉਹਦਾ ਜਿਹੜਾ ਜਿਹੜੀ ਕੁਆਲਿਟੀ ਟੈਸਟ ਹੁੰਦਾ ਕਿ ਉਹ ਵੈਰਾਈਟੀ ਅੱਠ ਸੌ ਬਹੱਤਰ ਹੀ ਹੈ। ਉਹ ਜਦੋਂ ਅਸੀਂ ਮੰਨ ਲਓ ਇਹ ਹੁਣ ਅੱਠ ਸੌ ਬਹੱਤਰ ਲੈ ਲਈ, ਇਹਦਾ ਜਿਹੜਾ ਸਾਰਿਆਂ ਨਾਲੋਂ ਪਹਿਲਾ ਪ੍ਰੋਸੈਸ ਹੋਊਗਾ ਵੱਢਣ ਤੋਂ ਪਹਿਲਾਂ, ਹੁਣ ਜਦੋਂ ਇਹ ਬੀਜਤੀ ਇਹਦੀ ਡੇਟ ਦੇਵਾਂਗੇ ਅਸੀਂ ਵੀ ਇੰਨੀ ਤਰੀਕ ਨੂੰ ਬੀਜਤੀ ਹੈ। ਉਦੋਂ ਬਾਅਦ ਆਨਲਾਈਨ ਚੜ੍ਹਾ ਦਾਂਗੇ ਵੈਬਸਾਈਟ 'ਤੇ। ਹੁਣ ਤਾਂ ਜੀ ਪੰਜਾਬ ਇੰਨਾ ਜ਼ਿਆਦਾ ਅੱਗੇ ਹੋ ਗਿਆ। ਪਹਿਲਾਂ ਪੁਰਾਣਾ ਟਾਈਮ ਹੁੰਦਾ ਸੀਗਾ, ਲੋਕ ਨਾ ਕਹਿ ਦਿੰਦੇ ਸੀ ਹਰਿਆਣੇ ਦਾ ਵੀ, ਉਹ ਹੁਣ ਹਰਿਆਣਾ ਨਾ ਪੰਜਾਬ ਤੋਂ ਪਿੱਛੇ ਹੋ ਗਿਆ, ਕਿਉਂਕਿ ਜਿਹੜੀ ਹਰਿਆਣੇ ਦੀ ਪਰ ਏਕੜ ਜਿਹੜੀ ਯੀਲਡ ਹੈ ਉਹ ਅਠਤਾਲੀ ਮਣ ਹੈ, ਅਠਤਾਲੀ ਕੁਇੰਟਲ ਹੈਕਟੇਅਰ ਕਹਿ ਸਕਦੇ ਹਾਂ।
ਹਾਂਜੀ
ਤੇ ਜਿਹੜਾ ਪੰਜਾਬ ਦੀ ਯੀਲਡ ਹੈ ਉਹ ਪੰਜਾਹ ਮਣ ਪਰ ਏਕੜ ਹੈ, ਯਾਨੀ ਕਿ ਦੋ ਮਣ ਹਰਿਆਣਾ ਪਿੱਛੇ ਹੈ ਸਾਡੇ ਤੋਂ, ਜਿਹੜੀ ਜਿਹੜਾ ਫਾਰਮਰ ਕਣਕ ਪੈਦਾ ਕਰਦੇ ਆ ਉਹਦੇ 'ਚ।
ਹਾਂਜੀ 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 ਹਾਂਜੀ
ਤੇ ਉਹਦਾ ਕਰਕੇ ਹਰਿਆਣਾ ਇੱਕ ਗੱਲ ਹੋਰ ਤੋਂ ਪਿੱਛੇ ਹੋ ਗਿਆ। ਜਿਹੜਾ ਹਰਿਆਣਾ ਜੀ ਉਹਦੇ 'ਚ ਆ ਜਿਹੜੇ ਟੈਗ ਹੈ ਪਿਛਲੇ ਪੁਰਾਣੇ ਆ, ਜਿਹੜਾ ਹੁਣ ਪੰਜਾਬ 'ਚ ਜਿਹੜਾ ਸੀਡ ਸਰਟੀਫਿਕੇਸ਼ਨ ਅਥਾਰਟੀ ਆ ਪੰਜਾਬ ਨੇ ਨਵੇਂ ਟੈਗ ਜਾਰੀ ਕਰਤੇ ਆ, ਉਹ ਸਕੈਨ ਹੈ ਉਹਦੇ ਨਾਲ। ਉਹਦੇ 'ਚ ਤੁਸੀਂ ਮੰਨ ਲਓ ਟੈਗ ਬੈਗ ਲੈ ਲਿਆ, ਤੁਸੀਂ ਉਹਨੂੰ ਸਕੈਨ ਕਰੋਗੇ, ਥੋੜ੍ਹੇ ਅਗਲੇ ਮਹੀਨਿਆਂ 'ਚ ਹੀ ਉਹ ਆ ਜਾਊਗਾ।
ਸਹੀ,
ਉਹ ਜਦੋਂ ਤੁਸੀਂ ਸਕੈਨ ਕਰੋਗੇ ਟੈਗ, ਉਹਦੇ 'ਤੇ ਪ੍ਰੋਪਰ ਸਾਰੀ ਡਿਟੇਲ ਆ ਜਾਊਗੀ ਵੀ ਇਹ ਇਸ ਫਰਮ ਦਾ ਸੀਡ ਹੈ, ਇਸ ਫਾਰਮਰ ਦੇ ਖੇਤ 'ਚ ਬੀਜਿਆ ਗਿਆ ਸੀਗਾ ਅਤੇ ਉਹਦਾ ਆਹ ਪਿੰਡ ਹੈ, ਇਸ ਜ਼ਿਲ੍ਹੇ 'ਚ ਬੀਜਿਆ ਗਿਆ ਸੀ। ਹੁਣ ਕੀ ਹੈ ਜੀ, ਜਿੱਥੇ ਕੀ ਕੰਮ ਹੁੰਦਾ ਸੀਡ ਜਿਹੜਾ ਹਰਿਆਣੇ ਵਾਲੇ, ਜਿਵੇਂ ਲੋਕ ਕਹਿੰਦੇ ਪੀ ਆਰ ਇੱਕ ਸੌ ਛੱਬੀ ਲੈ ਲਿਆ ਜੀ ਅਸੀਂ ਹਰਿਆਣੇ ਦਾ, ਉਹ ਹਰਿਆਣੇ 'ਚ ਪੀ ਆਰ ਇੱਕ ਸੌ ਛੱਬੀ ਬਹੁਤ ਥੋੜ੍ਹੀ ਮਾਤਰਾ 'ਚ ਉਗਾਇਆ ਜਾਂਦਾ, ਅਤੇ ਉਹ ਜਿਹੜੇ ਦੁਕਾਨਦਾਰ ਆ ਉਹ ਭੰਬਲ ਭੂਸੇ 'ਚ ਪਾਈ ਰੱਖਦੇ ਆ ਹਰਿਆਣੇ ਦਾ ਵੀ ਕਹਿ ਕਹਿ ਕੇ।
ਠੀਕ ਹੈ ਜੀ, ਆਓ ਸਮਝ ਗਏ। ਹਾਂਜੀ,
ਹੁਣ ਹਰਿਆਣਾ ਸਾਡੇ ਤੋਂ ਪਿੱਛੇ ਹੈ, ਇੱਕ ਤਾਂ ਟੈਗ ਉਹਨਾਂ ਦੇ ਇੱਕ ਸਾਲ ਪਿੱਛੇ, ਉਹਨਾਂ ਦਾ ਟੈਗ 'ਤੇ ਸਕੈਨਰ ਨਹੀਂ ਗਾ। ਅਤੇ ਹੁਣ ਜਿਹੜਾ ਪੰਜਾਬ ਹੈ ਉਹ ਤੁਸੀਂ ਉਹਨੂੰ ਜਦੋਂ ਬੈਗ ਲੈ ਲਿਆ, ਉਹ ਜਦੋਂ ਟੈਗ ਸਕੈਨ ਕਰੂਗਾ ਫਾਰਮਰ, ਉਹਦੀ ਸਾਰੀ ਡਿਟੇਲ ਆਊਗੀ।
ਸਹੀ ਹੈ ਜੀ, ਹਾਂਜੀ ਹਾਂਜੀ, ਬਸ ਸਕੈਨ ਦਾ।
ਹਾਂਜੀ ਹਾਂ, ਫਰਮ ਦੀ ਡਿਟੇਲ ਪ੍ਰੋਪਰ ਸਾਰੀ ਡਿਟੇਲ ਆਊਗੀ ਉਹਦੇ 'ਚ, ਫਾਰਮਰ ਨਾਲ ਕੋਈ ਵੀ ਧੋਖਾ ਨਹੀਂ ਹੋ ਸਕਦਾ।
ਠੀਕ ਹੈ ਜੀ, ਬਹੁਤ ਵਧੀਆ ਬਾਈ ਜੀ, ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ, ਇੰਨੀ ਵਧੀਆ ਜਾਣਕਾਰੀ ਦਿੱਤੀ, ਮੈਂ ਨਾ ਸਵਾਦ ਆ ਗਿਆ ਮੈਨੂੰ ਵੀ ਸੁਣ ਕੇ।
ਇੱਕ ਵਿੱਚ ਰਹਿ ਗਿਆ ਜਿਹੜਾ ਤੁਸੀਂ ਵੈਰਾਈਟੀਆਂ ਬਾਰੇ ਕਿਹਾ ਸੀਗਾ, ਉਹ ਵੈਰਾਈਟੀਆਂ ਦਾ ਜਿਹੜਾ ਆਪਾਂ ਜਿੱਥੋਂ ਸ਼ੁਰੂ ਕੀਤੀ ਸੀ ਡਿਟੇਲ ਕਿ ਜੇ ਕਿਹੜੀ ਵੈਰਾਈਟੀ ਕਿਹੜੀ ਜੋਣੀ।
ਹਾਂਜੀ ਹਾਂਜੀ, ਉਹ ਵੀ ਮੈਂ ਕਰਦਾ ਸੀ ਗੱਲ। ਹਾਂਜੀ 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 ਹਾਂ ਵੀ।
ਜਿਹੜੇ ਫਾਰਮਰ ਅੱਜ ਕੱਲ੍ਹ ਟ੍ਰੈਂਡ ਬੜਾ, ਪਿਛਲੇ ਸਾਲ ਕੀ ਹੋਇਆ ਜਿਹੜਾ ਅਸੀਂ ਫੀਲਡ ਵੀ ਵੇਖਦੇ ਰਹਿੰਦੇ ਹਾਂ, ਆਪ ਵੀ ਲਵਾਉਣੇ ਆ, ਜਿਹੜਾ ਕੀ ਹੋਇਆ ਜੀ ਪੀ ਬੀ ਡਬਲਯੂ ਜਿਵੇਂ ਅੱਠ ਸੌ ਛੱਬੀ ਵੈਰਾਈਟੀ ਆਈ ਹੈ, ਉਹਨੇ ਬਹੁਤ ਚੰਗੇ ਝਾੜ ਦਿੱਤੇ, ਸਾਰੀਆਂ ਵੈਰਾਈਟੀਆਂ ਦੇ ਝਾੜ ਚੰਗੇ ਸੀ ਪਿਛਲੇ ਸਾਲ। ਜਿਹੜੀ ਤਿੰਨ ਸੌ ਸਤਾਈ ਹੈ ਉਹਦੀ ਜਿਹੜੇ ਉਹਦੇ ਝਾੜ ਜ਼ਿਆਦਾ ਉੱਪਰ ਜਾ ਵੜੇ। ਹੁਣ ਇਸ ਸਾਲ ਜਿਹੜੇ ਫਾਰਮਰ ਹੈ ਉਹ ਤਿੰਨ ਸੌ ਸਤਾਈ ਦੇ ਮਗਰ ਭੱਜ ਰਹੇ ਆ, ਪਰ ਜਿਹੜੀ ਤਿੰਨ ਸੌ ਸਤਾਈ ਹੈ ਉਦੋਂ ਬਾਅਦ ਉਹਨਾਂ ਦੀਆਂ ਦੋ ਵੈਰਾਈਟੀਆਂ ਹੋਰ ਬਹੁਤ ਚੰਗੀਆਂ ਆ ਗਈਆਂ, ਜਿਨ੍ਹਾਂ ਵਿੱਚ ਡੀ ਬੀ ਡਬਲਯੂ ਤਿੰਨ ਸੌ ਬਹੱਤਰ ਹੈ ਅਤੇ ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਹੈ। ਉਹਨਾਂ ਦਾ ਇਹ ਹੈ ਜਿਹੜੇ ਇਕਹੱਤਰ ਹੈ ਉਹਦੀ ਥੋੜ੍ਹੀ ਜਿਹੀ ਹਾਈਟ ਵੱਧ ਹੈ ਬਹੱਤਰ ਨਾਲ, ਬਹੱਤਰ ਦੀ ਹਾਈਟ ਛੋਟੀ ਹੈ। ਫਾਰਮਰ ਨੂੰ ਜਿਹੜਾ ਹੁਣ ਰਲਾ ਕੇ ਵੈਰਾਈਟੀਆਂ ਬੀਜਦੇ ਆ, ਹੁਣ ਇੱਕ ਵੈਰਾਈਟੀ ਹੈ ਮੰਨ ਲਓ ਇੱਕ ਸੌ ਸਤਾਸੀ ਹੈ, ਫਾਰਮਰਾਂ ਨੇ ਸਾਰਿਆਂ ਨੇ ਲਾ ਕੇ ਵੇਖ ਲਈ, ਪਹਿਲੇ ਸਾਲ ਲਾਈ, ਕਹਿੰਦੇ ਡਿੱਗ ਪਈ, ਛੱਡਤੀ। ਅਗਲੇ ਸਾਲ ਨਹੀਂ ਲਾਈ, ਉਹ ਜਿਹਨੇ ਲਾਈ ਸੀ ਉਹਦੇ ਵੱਧ ਝਾੜ ਆ ਗਿਆ, ਫਿਰ ਲਾਉਣ ਲੱਗ ਪਏ। ਫਿਰ ਫਾਰਮਰ ਨੇ ਹੀ ਉਹਦਾ ਹੱਲ ਕੱਢਿਆ, ਕਿਉਂਕਿ ਉਹ ਲੀਓਸਿਨ ਰਿਕਮੈਂਡ ਸੀ ਉਹਦੇ ਤੇ, ਤੇ ਸਾਡੇ ਕੋਲ ਸਿਆਲ 'ਚ ਇੰਨਾ ਟਾਈਮ ਨਹੀਂ ਹੁੰਦਾ ਵੀ ਉਹਦੇ ਤੇ ਲੀਓਸਿਨ ਕਰੀਏ, ਬਾਕੀ ਉਹ ਖਰਚਾ ਪੈਂਦਾ। ਜੇ ਤਾਂ ਝਾੜ ਵੱਧ ਲੈਣਾ, ਲੀਓਸਿਨ ਕਰਦੀ, ਉਹਦਾ ਫਾਇਦਾ ਹੀ ਹੈ। ਤੇ ਫਾਰਮਰ ਘਾਲੋਂ ਕਰ ਜਾਂਦਾ ਜੀ, ਹਰੇਕ ਬੰਦੇ ਨੂੰ ਐਂ ਹੁੰਦਾ ਮੈਂ ਥੋੜ੍ਹੇ ਜਿਹੇ ਪੈਸੇ ਬਚਾ ਲਾਂ।
ਠੀਕ ਹੈ ਜੀ।
ਉਹਦੇ 'ਚ ਉਹਨਾਂ ਨੇ ਉਹਦਾ ਅਲਟਰਨੇਟ ਇਹ ਕੱਢਿਆ ਕਿ ਵੈਰਾਈਟੀ ਰਲਾ ਕੇ ਬੀਜ ਦਿੰਦੇ ਆ। ਜੇ ਮੰਨ ਲਓ ਇੱਕ ਸੌ ਸਤਾਸੀ, ਉਹਦੇ 'ਚ ਬਾਈ ਰਲਾਤੀ, ਬਾਈ ਡਿੱਗਦੀ ਨਹੀਂ ਗੀ। ਹੁਣ ਜਿਹੜਾ ਉਹਦੇ ਤੋਂ ਵੀ ਉੱਪਰ ਜਿਹੜਾ ਅਸੀਂ ਫੀਲਡ 'ਚ ਦੇਖਿਆ ਜਾ ਕੇ, ਜਿਹੜਾ ਸਾਰਿਆਂ ਨਾਲੋਂ ਚੰਗਾ ਰਿਜ਼ਲਟ ਇਹ ਆਇਆ ਵੀ ਵੈਰਾਈਟੀਆਂ ਦਾ ਜਿਹੜਾ ਟਾਈਮ ਪੀਰੀਅਡ ਸੇਮ ਚਾਹੀਦਾ। ਜੇ ਉਹਦੀ ਜਿਹੜੀ ਬਾਲੀ ਨਿਕਲਦੀ, ਜਿਵੇਂ ਹਿੰਦੀ 'ਚ ਬਾਲੀ ਬੋਲਦੇ, ਜਿਹੜਾ ਉਹ ਸਿੱਟਾ ਨਿਕਲਣ ਦਾ ਟਾਈਮ ਹੈ ਉਹ ਥੋੜ੍ਹਾ ਜਿਹਾ ਡਿਫਰੈਂਟ ਹੋਵੇ, ਕਿਉਂਕਿ ਜਦੋਂ ਉਹਨੇ ਸਿੱਟਾ ਨਿਕਲਣਾ ਉਹਦੇ ਗੋਭ 'ਚ, ਆਪਾਂ ਗੋਭ ਬੋਲਦੇ ਹਾਂ, ਉਹਦਾ ਜੇ ਦੋਵੇਂ ਵੈਰਾਈਟੀਆਂ ਦਾ ਫਰਕ ਹੈ ਨਾ ਟਾਈਮ ਦਾ, ਉਹਦਾ ਕਣਕ ਦਾ ਜ਼ੋਰ ਹੀ ਉਦੋਂ ਲੱਗਦਾ ਜਦੋਂ ਗੋਭ 'ਚੋਂ ਉਹ ਸਿੱਟਾ ਕੱਢਦੀ ਹੈ।
ਹਾਂਜੀ ਹਾਂਜੀ, ਗੋ ਹਾਂਜੀ
ਜੇ ਉਹਨਾਂ ਦਾ ਫਰਕ ਹੈ ਤੇ ਉਹ ਇੱਕ ਵੈਰਾਈਟੀ ਜਦੋਂ ਸਿੱਟਾ ਥੱਲੋਂ ਗੋਭ ਵਾਲੀ ਪਾਵਰ ਲਈ ਜ਼ਮੀਨ 'ਚੋਂ, ਉਹਨੇ ਜਦੋਂ ਸਿੱਟਾ ਬਣਾ ਲਿਆ, ਉਹਦਾ ਟਾਈਮ ਦੂਜੀ ਦਾ ਆ ਗਿਆ, ਤਾਂ ਉਹਨੂੰ ਖੁਰਾਕ ਥੱਲੋਂ ਧਰਤੀ 'ਚ ਪੂਰੀ ਪਈ ਹੋਊਗੀ।
ਹਾਂਜੀ
ਤੇ ਦੂਜੀ ਗੱਲ ਇਹ ਹੈ, ਉਹਨਾਂ ਦੀ ਜਿਹੜੀ ਹਾਈਟ ਹੈ ਉਹ ਅੱਡੋ ਅੱਡ ਹੋਵੇ, ਇੱਕ ਤਾਂ ਉਹ ਡਿੱਗਦੀਆਂ ਨਹੀਂ, ਇੱਕ ਜਿਹੜੀ ਧੁੱਪ ਹੈ ਵੈਰਾਈਟੀ ਨੂੰ ਜਿਹੜੀ ਧੁੱਪ ਹੈ ਉਹ, ਹਾਂ ਧੁੱਪ ਪੈਂਦੀ ਹੈ ਜਿਹੜੀ, ਧੁੱਪ ਵੀ ਜ਼ਰੂਰੀ ਹੈ ਪਹਿਲਾਂ ਜਦੋਂ ਸਿੱਟੇ ਨੂੰ ਉਹਨੂੰ ਬਣਨ ਵਾਸਤੇ।
ਹਾਂਜੀ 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 ਗਰਮੀ, ਹਾਂਜੀ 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 ਹਾਂਜੀ
ਉਹ ਦੋਵੇਂ ਸਿੱਟਿਆਂ ਨੂੰ ਜੇ ਹਾਈਟ ਫਰਕ 'ਚ ਹੈ ਨਾ, ਤਾਂ ਉਹ ਦੋਵੇਂ ਸਿੱਟਿਆਂ 'ਤੇ ਧੁੱਪ ਪਊਗੀ।
ਕ ਹਾਂਜੀ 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 ਹਾਂਜੀ
ਜੇ ਬਰਾਬਰ ਹੈ ਤਾਂ ਉਹ ਇੱਕ ਦੂਜੇ ਦੇ ਓਹਲੇ ਹੋ ਜਾਣਗੇ, ਜੇ ਉੱਪਰ ਨੀਚੇ ਹੈ ਨਾ, ਉਹ ਦੋਵਾਂ ਨੂੰ ਧੁੱਪ ਪੈਂਦੀ ਹੈ।
ਹਾਂਜੀ ਸਹੀ ਹੈ।
ਇਹ ਜਿਹੜਾ ਸਾਡੇ ਤਜਰਬੇ ਵੇਖਣ 'ਚ ਹੋਇਆ, ਜਿਹੜੀਆਂ ਹਾਈਟ ਅੱਡੋ ਅੱਡ ਦੀਆਂ ਵੈਰਾਈਟੀਆਂ ਉਹ ਝਾੜ ਵੱਧ ਦੇ ਜਾਂਦੀਆਂ ਰਲੀਆਂ ਵੀ।
ਓਕੇ, ਠੀਕ ਹੈ ਬਈ, ਸਮਝ ਗਏ।
ਹਾਂਜੀ
ਬਹੁਤ ਵਧੀਆ ਬਾਈ ਨੇ ਗੱਲ ਕੀਤੀ। ਕਿਸਾਨ ਵੀਰੋ ਬਈ ਜਿਹੜੀ ਇੱਕ ਤਾਂ ਹਾਈਟ ਮੰਨ ਲਓ ਘੱਟ ਵਾਲੀ ਜੇ ਤੁਸੀਂ ਰਲਾ ਕੇ ਬੀਜਦੇ ਆ ਤੇ ਦੂਸਰੀ ਵੱਧ ਵਾਲੀ ਬੀਜੋ ਜੇ ਬੈਸਟ ਝਾੜ ਲੈਣਾ ਤਾਂ।
ਹਾਂ ਲਾ ਕੇ, ਹਾਂਜੀ ਹਾਂਜੀ। ਇੱਕ
ਤੇ ਹੁਣ ਵੈਰਾਈਟੀ ਮੰਨ ਲਓ ਬਾਈ ਜੀ ਕਿਹੜੀ ਕਿਹੜੀ ਰਲਾਉਣਾ? ਇੱਕ ਤਾਂ ਤੁਸੀਂ ਤੁਹਾਨੂੰ ਦਸ ਤਾਂ ਇਕਹੱਤਰ ਬਹੱਤਰ ਜਾਂ ਹੋਰ ਕੋਈ?
ਜਿਹੜੀ ਤਾਂ ਹੈਗੀ ਤਿੰਨ ਸੌ ਇਕਹੱਤਰ ਬਹੱਤਰ, ਇਹਦੀ ਪੰਦਰਾਂ ਨਵੰਬਰ ਤੱਕ ਇਹਨਾਂ ਨੂੰ ਦੋਵਾਂ ਨੂੰ ਰਲਾ ਕੇ ਬੀਜ ਲਓ, ਵੈਰਾਈਟੀਆਂ ਡੇਢ ਸੌ ਦਿਨ ਵਾਲੀਆਂ ਹੀ ਇਹ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ।
ਤੇ ਜਿਹੜੀ ਉਹ ਦੂਜੇ ਬਾਅਦ ਚ ਲੇਟ 'ਚ ਜਾਂਦੀ ਹੈ ਤਾਂ ਪੀ ਬੀ ਡਬਲਯੂ ਅੱਠ ਸੌ ਛੱਬੀ, ਡੀ ਬੀ ਡਬਲਯੂ ਇੱਕ ਸੌ ਸਤਾਸੀ ਤੇ ਤੇਤੀ ਛਿਆਸੀ ਵੀ, ਇਹ ਜਿਹੜੀਆਂ ਅਠਾਰਾਂ ਨਵੰਬਰ ਤੋਂ ਬਾਅਦ, ਪੰਦਰਾਂ ਤੋਂ ਜੇ ਅਠਾਰਾਂ ਹੋ ਜੇ ਤਾਂ ਕੋਈ ਗੱਲ ਨਹੀਂ, ਜਿਹੜੀਆਂ ਅਗੇਤੀਆਂ ਵੈਰਾਈਟੀਆਂ ਨਾ ਅਠਾਰਾਂ ਨਵੰਬਰ ਤੱਕ ਫਾਰਮਰ ਲਾ ਸਕਦਾ।
ਹਾਂਜੀ, ਠੀਕ ਠੀਕ ਹੈ ਜੀ।
ਉਦੋਂ ਲੇਟ ਜਾਂਦੀਆਂ ਫਿਰ ਇਕਹੱਤਰ ਬਹੱਤਰ ਛੱਡ ਦਿਓ, ਅੱਠ ਸੌ ਬਹੱਤਰ ਵੀ ਛੱਡ ਦਿਓ, ਉਹਦੇ 'ਚ ਫਿਰ ਤੁਸੀਂ ਤੇਤੀ ਛਿਆਸੀ, ਇੱਕ ਸੌ ਸਤਾਸੀ, ਆਪਣਾ ਦੋ ਸੌ ਬਾਈ ਵੀ ਚੱਲ ਜਾਂਦੀ ਹੈ, ਪਰ ਅੱਠ ਸੌ ਛੱਬੀ ਤੇ ਇੱਕ ਸੌ ਸਤਾਸੀ ਵੱਧ ਲਾਓ ਸਾਰਾ ਨਵੰਬਰ।
ਠੀਕ ਹੈ ਜੀ।
ਜਿਹੜੀ ਅੱਠ ਸੌ ਛੱਬੀ ਦੀ ਰਿਕਮੈਂਡੇਸ਼ਨ ਹੈ ਸਾਰਾ ਨਵੰਬਰ ਹੈ।
ਠੀਕ ਹੈ ਜੀ।
ਇੱਕ ਵੈਰਾਈਟੀ ਤੇਤੀ ਪਚਾਸੀ ਆਈ ਹੈ, ਉਹ ਅਗਲੇ ਸਾਲ ਵੀ ਮਿਲੂਗਾ। ਐਤਕੀ ਤਾਂ ਚਲੋ ਮੈਂ ਨਾਂ ਤਾਂ ਲੈਤਾ ਉਹਦਾ, ਪਰ ਸੀਡ ਨਹੀਂ ਐਵੇਂ ਨਾ, ਬਹੁਤ ਮਹਿੰਗਾ ਸੀਡ ਹੈ ਉਹਦਾ ਇਸ ਸਾਲ।
ਠੀਕ ਹੈ ਬਾਈ। ਓਕੇ ਓਕੇ ਬਾਈ।
ਤੇ ਮਹਿੰਗੇ ਸੀਡ ਤੋਂ ਯਾਦ ਆਇਆ ਆਪਾਂ, ਇਹਦਾ ਵੀ ਤੁਸੀਂ ਪੁੱਛ ਰਹੇ ਸੀਗੇ ਮੈਨੂੰ ਰਸਤੇ 'ਚ ਵੀ ਇਹ ਕੀ ਰੇਟ ਮਿਲਿਆ।
ਹਾਂ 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 ਬਾਈ।
ਇਹ ਜਿਹੜਾ P B W ਅੱਠ ਸੌ ਬਹੱਤਰ ਵੈਰਾਈਟੀ ਹੈ, ਇਹਦਾ ਵਿੱਚ ਆਪਾਂ ਐਡ ਕਰਾਂਗੇ ਵੀਡੀਓ 'ਚ ਵੀ ਇਹਦੇ 'ਚ ਆਪਾਂ ਕੀ ਰੇਟ ਲਿਆ। ਇਹਦਾ ਸੱਤਰ ਰੁਪਏ ਪੰਜਾਹ ਪੈਸੇ ਪਰ ਕੇਜੀ ਇੱਕ ਰੇਟ ਹੈ। ਜਿਹੜੀ ਉਹਦੇ ਤੇ ਨਵੀਂ ਵੈਰਾਈਟੀ ਹੈ, ਜਿਵੇਂ ਬਰੀਡਰ ਸੀਡ ਹੈ, ਇਹਦੇ 'ਚ ਪੂਸਾ ਨੂੰ ਵੀ ਫੀਸ ਜਾਂਦੀ ਹੈ।
ਹਾਂਜੀ, ਠੀਕ ਹੈ ਬਈ।
ਤੇ ਇਹਨਾਂ ਨੇ ਕੀ ਜਿਹੜੀ ਪੀ ਏ ਯੂ ਨੇ ਤਿੰਨ ਸੌ ਪੈਂਹਠ ਰੁਪਏ ਪਰ ਕੇਜੀ, ਪਰ ਇੱਕ ਕਿਲੋ ਦਾ ਤਿੰਨ ਸੌ ਪੈਂਹਠ, ਉਹ ਸੱਤਰ ਉਹ ਹੋ ਗਏ।
ਹਾਂਜੀ, ਠੀਕ ਹੈ ਬਈ।
ਤੇ ਜਿਹੜਾ ਸੱਤਰ ਤੇ ਜੀ ਐਸ ਟੀ ਹੈ ਨਹੀਂ, ਕਿਉਂਕਿ ਸੀਡ ਤੇ ਜੀ ਐਸ ਟੀ ਹੈ ਨਹੀਂ ਜੀ।
ਓਕੇ ਓਕੇ ਬਈ।
ਜਿਹੜਾ ਉਹ ਤਿੰਨ ਸੌ ਪੈਂਹਠ ਵਾਲੀ ਫੀਸ ਹੈ, ਜਿਹੜਾ ਸੀਡ ਬਰੀਡਰ ਸੀਡ ਮੇਨਟੇਨ ਕਰਨ ਲਈ ਯੂਨੀਵਰਸਿਟੀ ਨੇ ਫੀਸ ਲਈ ਹੈ, ਉਹ ਤਿੰਨ ਸੌ ਪੈਂਹਠ ਰੁਪਏ ਤੇ ਪਲੱਸ ਅਠਾਰਾਂ ਪਰਸੈਂਟ ਜੀ ਐਸ ਟੀ ਹੈ।
ਹਾਂਜੀ ਹਾਂਜੀ
ਜਿਹੜਾ ਇਹ ਟੋਟਲ ਜੇ ਇੱਕ ਕੁਆਂਟਲ ਸੀਡ ਜਿਹੜਾ ਇਹ ਅਸੀਂ ਲਿਆ, ਇਹ ਜਿਹੜਾ ਸੀਡ ਹੈ ਇਹ ਸਾਨੂੰ ਪੰਜਾਹ ਹਜ਼ਾਰ ਤੇ ਦੋ ਰੁਪਏ 'ਚ ਇੱਕ ਕੁਆਂਟਲ ਮਿਲਿਆ।
ਹਾਂਜੀ,
ਤੇ ਇਹਦਾ ਪਰ ਕੇ ਜੀ ਰੇਟ ਆ ਗਿਆ ਪੰਜ ਸੌ ਰੁਪਏ ਤੇ ਦੋ ਪੈਸੇ।
ਠੀਕ ਹੈ, ਠੀਕ ਹੈ ਬਈ।
ਹਾਂਜੀ
ਬਾਕੀ ਬਈ ਦੇਖਾਂਗੇ ਇਹਦੇ ਹੁਣ ਆਪਾਂ ਬਿਜਾਈ ਕਰਨੀ ਵੀ ਕਿਵੇਂ ਉਹਦਾ ਕਿਵੇਂ ਜਰਮ ਹੁੰਦੀ ਆ, ਬੂਟਾ ਬੋਟ ਕਿਵੇਂ ਕਰਦੀ ਆ, ਆਪਾਂ ਗਾਂਹ ਆਪਾਂ ਵੀਡੀਓ ਬਣਾਵਾਂਗੇ।
ਹਾਂਜੀ ਹਾਂਜੀ ਤੁਹਾਨੂੰ ਵਿਖਾਵਾਂਗੇ, ਆਪਾਂ ਸਾਰੀ ਫੀਲਡ ਵਿਖਾਵਾਂਗੇ ਜੀ। ਹਾਂਜੀ ਠੀਕ।
ਹਾਂ, ਵੀਡੀਓ ਵੀ ਆਪਣੀ ਬਈ ਬਹੁਤ ਲੰਮੀ ਹੋ ਗਈ ਤੇ ਬਹੁਤ ਵਧੀਆ ਲੱਗਿਆ ਬਾਈ ਯਾਰ, ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂਜੀ ਹਾਂਜੀ ਠੀਕ ਹੈ, ਧੰਨਵਾਦ ਜੀ।
ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ।
ਠੀਕ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।